ਫਰਜ਼ੀ ਫਰਮ ਬਣਾ ਬੰਦੇ ਕਿਸਾਨਾਂ ਨਾਲ ਕਰ ਗਏ ਧੋਖਾ, ਲਗਭਗ 1 ਕਰੋੜ ਦੀ ਕਣਕ ਲੈ ਕੇ ਹੋਏ ਫਰਾਰ। ਸੁਣੋ ਪੂਰਾ ਕੀ ਹੈ ਮਾਮਲਾ।
ਹੈਗਾ ਰਾਏਪੁਰਾ।
ਠੀਕ ਹੈ।
ਗੁਆਂਢ ਪਿੰਡ ਹੈ, 4 ਕਿਲੋਮੀਟਰ ਪੈਂਦਾ ਹੈ।
ਠੀਕ ਹੈ।
ਇਹ ਮੈਂ ਉੱਥੇ ਇੱਕ ਦਿਨ ਗਿਆ ਸੀ, ਬੰਦੇ ਆਪਣੇ ਲੱਕੜ ਚਿਰਾਣ ਗਏ ਸੀ ਤੇ ਉੱਥੇ ਉਹ ਸਰਦਾਰ ਕਹਿਣ ਲੱਗਿਆ, ਆਰੇ ਵਾਲਾ ਮਾਲਕ ਹੈ, ਕਹਿੰਦਾ ਸਾਹਮਣੇ ਦੁਕਾਨ ਹੈ ਤੇ ਕਣਕ ਦੇਣੇ ਹਰਿਆਣੇ ਦੇ ਬੰਦੇ ਕਣਕ ਲੈਂਦੇ ਪਏ ਹੈ।
ਠੀਕ ਹੈ।
ਤੇ ਬਾਜ਼ਾਰ ਦੇ ਰੇਟ ਹੀ ਲੈਂਦੇ ਆ, ਦਮ ਹੀ ਫੇਰ ਦਿੰਦੇ ਆ ਰੁਪਈਆ ਸੈਂਕੜਾ। ਅੱਛਾ ਜੀ, ਉਹ ਸਾਰਾ ਪਿੰਡ ਮੇਰੇ ਵੈਸੇ ਸੂਹਾ ਹੀ ਹੈ। ਉਹ ਉੱਥੇ ਸਾਰੇ ਸੂਹਾ ਬੈਠੇ ਸੀ। ਆਂਹਦਾ ਸੇਠ ਬੜਾ ਚੰਗਾ, ਬੜਾ ਚੰਗਾ, ਬੜਾ ਤਗੜਾ ਸੇਠ ਹੈ। ਇਹਦਾ ਭਰਾ ਜਿਹੜਾ ਹੈ, ਉਹ ਪੁਲਾਂ ਦੇ ਠੇਕੇ ਹੈਗੇ ਉਹਦੇ ਕੋਲੇ, ਨਹਿਰਾਂ ਦੇ, ਡਰੇਨਾਂ ਦੇ, ਇਹ ਸੜਕਾਂ ਦੇ, ਇਹ ਕਰੋੜ ਰੁਪਏ ਰੋਜ਼ ਆਮਦਨ ਹੈਗੀ, ਐਡੇ ਵੱਡੇ ਸੇਠ ਹੈਗੇ। ਤੇ ਇਹ ਆਂਹਦਾ ਇੱਥੇ ਕੰਡਾ ਲਾ ਕੇ ਦਿੱਤਾ ਇੱਕ ਨੂੰ, ਕਹਿੰਦਾ ਫ੍ਰੀ ਤੇ ਕੰਡਾ ਦੇ ਦਾ ਫ੍ਰੀ। ਆਂਹਦਾ ਤੇਰਾ ਹੀ ਹੋਊਗਾ ਸਾਰੀ ਉਮਰ ਦਾ, ਇੱਕ ਮਹੀਨਾ ਕਣਕ ਖਰੀਦਣੀ ਹੈ, 20 ਦਿਨ, ਕੰਡਾ ਤੇਰਾ ਫ੍ਰੀ ਹੋਊਗਾ। ਅੱਛਾ, ਕਹਿੰਦੇ ਕੋਈ ਦੱਸੋ ਤੁਹਾਡੇ ਪਿੰਡਾਂ 'ਚ ਕੋਈ ਗਰੀਬਾਂ ਦੇ ਵਿਆਹ ਵੂਹ ਹੈ, ਹੋਰ ਹੈ ਕੁੜੀਆਂ ਦਾ, ਤੇ ਦੱਸੋ, ਅਸੀਂ ਯਾਨੀ 25-25 ਹਜ਼ਾਰ ਰੁਪਇਆ ਦਿਆਂਗੇ ਸਾਰੀ ਕੁੜੀਆਂ ਵਿਆਹ 'ਚ, ਦੱਸੋ ਕਿੰਨੇ ਪਿੰਡ 'ਚ ਵਿਆਹ ਹੈ। ਅੱਛਾ, ਠੀਕ ਹੈ।
ਮਤਲਬ ਲਾਲਚ ਦਿੱਤਾ ਗਿਆ।
ਹਾਂ, ਲਾਲਚ ਦਿੱਤਾ ਗਿਆ। ਅੱਛਾ।
ਤੁਹਾਡੀ ਕਿੰਨੀ ਕੁ ਕਣਕ ਲੈ ਗਏ ਜੀ?
ਮੇਰੀ ਕਣਕ ਹੈਗੀ 7 ਲੱਖ ਦੀ।
ਕਿਹੜਾ ਪਿੰਡ?
775 ਮਣ ਸੀਗੀ।
ਅੱਛਾ।
ਤੇ 7 ਲੱਖ ਕਰੀਬ ਹੈਗਾ, 5-4 ਹਜ਼ਾਰ ਉੱਤੇ ਥੱਲੇ ਹੈ।
ਅੱਛਾ, ਅੱਛਾ।
7 ਲੱਖ ਰੁਪਇਆ।
ਕਿੰਨੇ ਕੁ ਲੋਕ ਹੈ ਜਿਹੜੇ, ਪਿੰਡ ਤੁਹਾਡਾ ਕਿਹੜਾ ਹੈ?
ਰਾਏਪੁਰਾ ਹੈ। ਅੱਛਾ। ਮੈਂ ਤਾਂ ਰਾਏਪੁਰੇ ਦਾ ਇਕੱਲਾ ਹੀ ਆਇਆ ਸੀ।
ਅੱਛਾ, ਮਤਲਬ ਰਾਏਪੁਰਾ ਦਾ ਵੀ ਤੇ ਰਕਬਾ ਗਿਆ ਵਿੱਚ ਤੁਹਾਡਾ, ਹੈ?
ਹਾਂ, ਗਿਆ, ਮੇਰੀ ਗਿਆ, ਹੋਰ ਤਾਂ ਨਹੀਂ ਗਿਆ ਰਾਏਪੁਰੇ ਦਾ।
ਅੱਛਾ, ਅੱਛਾ, ਤੁਹਾਡੀ ਇਕੱਲੀ?
ਉਹ ਕੀ ਹੈ, ਕੰਡਾ ਜਿਹੜਾ ਨਾ ਮੌਕੇ ਤੇ ਲਾਇਆ ਗਿਆ। ਅੱਛਾ। 4 ਦਿਨ ਪਹਿਲਾਂ ਲਾ ਦਿੰਦੇ ਨਾ, ਰਾਏਪੁਰੇ ਦੀ ਕਣਕ ਕਾਫੀ ਆ ਜਾਣੀ ਸੀ।
ਅੱਛਾ, ਬਚ ਗਏ ਉਹ ਬੰਦੇ, ਹੈਂ?
ਹਾਂ, ਉਹ ਬਚ ਗਏ, ਚੰਗੇ ਹੋ ਗਏ।
ਕਿੰਨੇ ਕੁ ਲੋਕ ਕੇਰਾ ਖੇੜਾ ਦੇ?
ਕੇਰੇ ਖੇੜੇ ਦੇ ਤਕਰੀਬਨ 50% ਲੋਕਾਂ ਨੇ ਕਣਕ ਸਿੱਟੀ ਹੈ।
ਕਿੰਨੇ ਕੁ ਲੋਕ ਅੰਦਾਜ਼ਾ, ਮਤਲਬ ਕਿੰਨੇ ਆਪਾਂ?
ਅੰਦਾਜ਼ਾ ਕੋਈ ਅੰਦਾਜ਼ਾ ਕਹਿੰਦੇ ਆ ਵੀ 1,60,000 ਰੁਪਈਆ ਘੱਟੋ ਘੱਟ ਲੈ ਗਏ।
1 ਕਰੋੜ?
ਹਾਂ, 1 ਕਰੋੜ 60 ਲੱਖ ਰੁਪਈਆ ਲੈ।
ਕੀ ਕਾਰਵਾਈ ਦੀ ਮੰਗ ਕਰਦੇ ਹੋ ਚੌਧਰੀ ਸਾਹਿਬ?
ਉਹਨਾਂ ਨੇ ਕਹਿੰਦਾ ਇਹਨਾਂ ਦੇ ਕੋਈ ਪਰਵਾਹ ਹੀ ਨਹੀਂ, ਇਹ ਤਾਂ ਵੰਡੀ ਜਾਂਦੇ ਆ ਪੈਸੇ, ਉਡਾਈ ਜਾਂਦੇ ਆ। ਕਹਿੰਦੇ 70 ਲੱਖ ਤਾਂ ਪਿੰਡ ਚ ਵੰਡੇ ਜਾਂ ਤੰਗੀ ਹੈਗੀ, ਉਹਨਾਂ ਦਿੱਤੇ ਹੈ, ਦਿੱਤੇ ਹੈ ਸਾਡੇ ਪਿੰਡ ਦੇ ਝੂਠ ਮਾਰ ਮਾਰ ਕੇ, ਝੂਠ ਮਾਰੀ ਕੇ ਦਿੱਤਾ ਪੈਸੇ ਵੀ ਨਹੀਂ ਕਿਸੇ ਨੂੰ। ਕਹਿੰਦੇ 70 ਲੱਖ ਤਾਂ ਇਹਨਾਂ ਨੇ ਵੰਡੇ ਆ, ਹੌਲੀ ਹੌਲੀ ਦੇ ਦਿਆ, ਕਦੇ ਹੋਵੇ ਤਾਂ ਉਦੋਂ ਹੀ ਦੇ ਦਿਆ, ਕੋਈ ਨਹੀਂ, ਮੈਨੂੰ ਸਾਨੂੰ ਕਣਕ ਦੇ ਦਿਓ।
ਯਾਰ, ਅਸੀਂ ਨਾ ਧਿੱਜ ਗਏ ਉਹਨਾਂ ਤੋਂ। ਅੱਛਾ। ਉਹਨਾਂ 3 ਮਹੀਨੇ ਹੋ ਗਏ ਪਹਿਲਾਂ ਸਾਡੇ ਪਿੰਡ ਦੇ ਵਿੱਚ ਰਹਿੰਦੇ ਨੇ। ਅੱਛਾ। ਤੇ ਸੰਦੀਪ ਸਿੰਘ ਦੇ ਘਰੇ ਰਹਿੰਦੇ ਸੀ, ਚੌਧਰੀ, ਸਰਪੰਚ ਸਾਧੂ ਰਾਮ ਦੇ ਮੁੰਡੇ ਦੇ।
ਠੀਕ ਹੈ।
ਤੇ ਸਾਨੂੰ ਕਹਿੰਦੇ ਵੀ ਕਣਕ ਸਾਨੂੰ ਦੇ ਦਿਓ ਐਤਕੀ।
ਠੀਕ ਹੈ।
ਅਸੀਂ ਧਿੱਜ ਗਏ ਯਾਰ, ਦੇ ਦਿੱਤੀ। ਅਸੀਂ ਨਹੀਂ ਦਿੱਤੀ, ਮਤਲਬ ਕਈਆਂ ਘੱਟੋ ਘੱਟ 50-100 ਬੰਦਿਆਂ ਨੇ ਦਿੱਤੀ ਹੈ ਕਣਕ ਜੀ।
ਠੀਕ ਹੈ।
ਤੇ ਮਤਲਬ ਜਦੋਂ ਪੇਮੈਂਟ ਦਾ ਕਿਹਾ, ਕਹਿੰਦੇ ਪੇਮੈਂਟ ਅੱਜ ਦਿੰਦੇ ਆ ਤੁਹਾਨੂੰ, ਸਵੇਰੇ ਦਿੰਦੇ ਆ। ਅੱਛਾ। ਉਸ ਤੋਂ ਬਾਅਦ ਉਹ ਪਤਾ ਨਹੀਂ ਲੱਗਾ ਕਿੱਧਰ ਗਿਆ। ਫਿਰ ਅਸੀਂ ਹੌਲੀ ਹੌਲੀ ਪਤਾ ਕੀਤਾ, ਫਿਰ 163 ਨੰਬਰ ਦੁਕਾਨ ਹੈ ਜੀ ਮਲੋਟ। ਅੱਛਾ। ਸਾਡੇ ਕੇਰੇ ਖੇੜੇ ਦੀ ਸਾਰੀ ਕਣਕ ਉੱਥੇ ਗਈ ਆ, 18 ਕੈਂਟਰ ਗਏ ਉੱਥੇ।
ਅੱਛਾ, 18 ਕੈਂਟਰ।
ਹਾਂ, 18 ਕੈਂਟਰ ਗਏ ਉੱਥੇ।
ਠੀਕ ਹੈ। ਕਿੰਨੀ ਕੁ ਕਣਕ ਹੈ ਤੇ ਕਿੰਨਾ ਕੁ ਨੁਕਸਾਨ ਹੋਇਆ ਜੀ?
ਕਣਕ ਤਾਂ 50-55 ਮਣ ਕਿੱਲੇ ਦੀ ਕਣਕ ਸੀ ਜੀ, 18 ਕਿੱਲਿਆਂ ਦੀ ਕਣਕ ਸਾਡੀ ਗਈ ਉੱਥੇ।
ਅੱਛਾ, ਤੁਹਾਡੇ 18 ਕਿੱਲੇ।
ਹਾਂਜੀ, ਹਾਂਜੀ, ਹਾਂਜੀ।
ਅੱਛਾ, ਸਾਰੇ ਪਿੰਡ ਦੀ ਕਣਕ?
ਸਾਰੇ ਪਿੰਡ ਦੀ, ਸਾਰੇ ਪਿੰਡ ਦੀ। ਕਿਸੇ ਨੇ ਲੱਖ ਦੀ ਸਿੱਟੀ, ਕਿਸੇ ਨੇ 2 ਲੱਖ ਦੀ ਕੀਤੀ। ਹੁਣ ਆ ਚੌਧਰੀ ਸਾਹਿਬ ਖੜੇ ਆ, ਇਹਨਾਂ ਨੇ 7 ਲੱਖ ਦੀ ਇਹਨਾਂ ਨੇ ਸਿੱਟੀ ਆ।
ਅੱਛਾ, ਇਕੱਲੇ 7 ਲੱਖ ਦੀ?
7 ਲੱਖ ਦੀ ਆ ਖੜੇ ਆ।
ਟੋਟਲ ਕਿੰਨਾ ਕੁ ਨੁਕਸਾਨ ਆਪਾਂ ਮੰਨਦੇ ਹਾਂ?
1.5 ਕਰੋੜ ਦਾ ਜੀ।
ਅੱਛਾ, ਅੱਜ ਕੀ ਮੰਗ ਕਰਨ ਆਏ ਹੋ ਤੁਸੀਂ ਥਾਣੇ ਦੇ?
ਮੰਗ ਇਹ ਕਰਨ, ਸਾਨੂੰ ਇਨਸਾਫ ਚਾਹੀਦਾ, ਬਸ ਇਨਸਾਫ ਚਾਹੀਦਾ ਸਾਨੂੰ।
ਕੀ ਕਹਿੰਦੇ ਫਿਰ ਥਾਣੇਦਾਰ ਸਾਹਿਬ?
ਥਾਣੇਦਾਰ ਕਹਿੰਦੇ ਇਨਸਾਫ ਦਵਾਉਂਦੇ ਤੁਹਾਨੂੰ।
ਅੱਛਾ, ਇਹ
ਸੱਦਿਆ ਹੁਣ ਮਲੋਟੋਂ ਆਇਆ, ਸੇਠ ਆਊਗਾ ਹੁਣ।
ਅੱਛਾ, ਸੇਠ ਆਊਗਾ।
ਉਹਦੇ ਨਾਲ ਗੱਲ ਕਰਕੇ ਤੇ ਫਿਰ ਤੁਹਾਨੂੰ ਦੱਸਦੇ ਹਾਂ ਕੀ ਗੱਲ ਹੋਈ।
ਠੀਕ। ਕੀ ਕਹਿਣਾ ਚਾਹੋਗੇ, ਮਤਲਬ ਕਿਸਾਨਾਂ ਨੂੰ ਵੀ ਨਹੀਂ ਛੱਡਿਆ ਜਾ ਰਿਹਾ?
ਕਿਸਾਨ ਹੁਣ ਦੇਖ ਲਓ ਜੀ, ਤੁਹਾਡੇ ਸਾਹਮਣੇ ਆ, ਕਿਸਾਨ ਤਾਂ ਪਹਿਲਾਂ ਹੀ ਮਰਿਆ। ਹਾਂ, 6 ਮਹੀਨੇ ਸਾਡੀ ਫਸਲ ਸੀ ਰੋਲ ਕੇ ਰੱਖਤੀ।
ਤੇ ਤੁਸੀਂ ਵਪਾਰੀ ਨੂੰ ਸਿੱਧਾ ਦੇਣ ਦੀ ਬਜਾਏ ਤੁਸੀਂ ਅਨਾਜ ਮੰਡੀ 'ਚ
ਸਾਨੂੰ ਲਾਲਚ ਦਿੱਤਾ ਜੀ ਉਹਨਾਂ ਨੇ ਵੀ ਅਸੀਂ ਤੁਹਾਨੂੰ ਰੁਪਈਆ ਦਾਮੀ ਦਿਆਂਗੇ।
ਅੱਛਾ।
ਤੇ 2425 ਰੁਪਏ ਤੁਹਾਡੀ ਕਣਕ ਖਰੀਦਾਂਗੇ ਇੱਥੇ। ਇਹ ਉੱਥੇ ਕੰਡਾ ਲਾਤਾ ਸਾਡੇ ਪਿੰਡ ਵਾਸੀਆਂ, ਉਹ ਖਾਲ ਦੇ ਨਾਲ,
ਅੱਛਾ, ਮਤਲਬ ਲਾਲਚ ਦੇ ਵਿੱਚ ਆ ਕੇ ਤੁਸੀਂ
ਲਾਲਚ ਦੇ ਵਿੱਚ ਆ ਕੇ ਦਿੱਤੀ ਹੈ।
ਪਿੰਡ ਸਾਡਾ ਕੇਰਾ ਖੇੜਾ ਜੀ।
ਅੱਛਾ।
ਸਾਡੇ ਪਿੰਡ 'ਚ 2-3 ਮਹੀਨਾ ਪਹਿਲਾਂ ਆਏ ਸੀ ਬੰਦੇ ਸਰਸੇ ਤੋਂ। ਸਾਡੇ ਪਿੰਡ ਦਾ ਸੰਦੀਪ ਕੁਮਾਰ ਸਾਨੂੰ ਸਾਧੂ ਰਾਮ, ਉਹਦੇ ਘਰ ਰਹਿੰਦੇ ਰਹੇ ਆ। ਫਿਰ ਉਹਨਾਂ ਨੇ ਨੰਬਰਦਾਰ ਧਰਮਵੀਰ ਦਾ ਮਕਾਨ ਕਿਰਾਏ ਤੇ ਲੈ ਲਿਆ। ਇਸ ਤਰ੍ਹਾਂ ਉਹਨਾਂ ਨੇ ਦੁਕਾਨ ਵੀ ਕਿਰਾਏ ਤੇ ਲੈ ਲਈ ਤੇ ਕੰਡਾ, ਕੰਪਿਊਟਰ ਕੰਡਾ ਵੀ ਲਵਾ ਲਿਆ ਵੱਡਾ। ਤੇ ਉਹ ਪਿੰਡ ਵਿੱਚ ਕਣਕ ਸਟਾਉਂਦੇ ਸੀ ਤੇ ਪਿੰਡ ਵਿੱਚ ਹੀ ਲੈਣ ਦੇਣ ਕਰਨ ਲੱਗ ਗਏ। ਉਹ ਹੁਣ ਜੇ ਕਣਕ ਸੱਟੀ ਅਸੀਂ 18 ਤਰੀਕ ਨੂੰ, ਤੇ ਉਹ ਕਹਿੰਦੇ ਅਸੀਂ ਅਜੇ ਬੱਚੇ ਨੂੰ ਲੈ ਕੇ ਆ ਰਹੇ ਹਾਂ ਤੇ ਪੈਸੇ ਤੁਹਾਨੂੰ ਕੱਲ੍ਹ ਅੱਜ ਸ਼ਾਮ ਨੂੰ ਦੇ ਦਾਂਗੇ। ਉਹ 2-3 ਦਿਨ ਪੈ ਗਏ ਜੀ ਤੇ ਪੈਸੇ ਉਹ ਲੈ ਕੇ ਫਰਾਰ ਹੋ ਗਏ ਸਾਡੇ ਸਾਰੇ ਜ਼ਿਮੀਂਦਾਰਾਂ ਦੇ।
ਅੱਛਾ।
ਘੱਟੋ ਘੱਟ ਵੀ ਕੇਰੇ ਪਿੰਡ ਦੇ, ਰਾਏਪੁਰੇ ਦੇ 1 ਕਰੋੜ ਤੋਂ ਲੈ ਕੇ 1.5 ਕਰੋੜ ਰੁਪਏ ਤੱਕ ਘਪਲਾ ਹੋ ਚੁੱਕਿਆ।
ਇਹ ਕੇਰਾ ਖੇੜਾ ਤੇ ਰਾਏਪੁਰਾ ਦੇ ਕਿੰਨੇ ਕੁ ਲੋਕ ਹੈ ਜਿਹੜੇ ਠੱਗੀ ਦਾ ਸ਼ਿਕਾਰ ਹੋਏ ਆ?
ਇਹ ਹੈਗੇ ਜੀ ਕੋਈ 40-50 ਜਣੇ ਹੈਗੇ ਜੀ।
40-50 ਜਣੇ।
ਲਗਭਗ, ਹਾਂਜੀ ਜੀ। 1 ਕਰੋੜ ਤੋਂ ਲੈ ਕੇ 1.5 ਕਰੋੜ ਤੱਕ ਨੁਕਸਾਨ ਹੋ ਗਿਆ, ਪਿੰਡ ਵਾਲੇ ਚੂਨਾ ਲੱਗ ਚੁੱਕਿਆ ਜੀ। ਹੁਣ ਤਾਂ ਇਹੀ ਮੰਗ ਹੈ ਵੀ ਸਾਨੂੰ ਕਿਵੇਂ ਨਾ ਕਿਵੇਂ ਬੰਦੇ ਪਕੜੇ ਜਾਣ, ਸਾਡੇ ਪੈਸੇ ਦਵਾਏ ਜਾਣ।
ਨਹੀਂ, ਜਦੋਂ ਇੱਕ ਸਰਕਾਰ ਨੇ ਪ੍ਰਪੋਜ਼ਲ ਰੱਖਿਆ ਵੀ ਅਨਾਜ ਮੰਡੀ ਦੇ ਵਿੱਚ ਵੇਚ ਸਕਦੇ ਹੋ, ਮਤਲਬ ਡਾਇਰੈਕਟ, ਐਦਾਂ ਕਿਉਂ ਕੀਤਾ ਤੁਸੀਂ, ਮਤਲਬ ਕਿਸ ਤਰ੍ਹਾਂ?
ਉਹ ਕਹਿੰਦੇ ਸਾਡੇ ਪਿੰਡ 'ਚ ਆਪਣੇ ਸਾਡਾ ਲਾਇਸੈਂਸ ਬਣ ਚੁੱਕਿਆ ਜੀ, ਉਹਨਾਂ ਦਿਖਾਇਆ ਸਾਨੂੰ ਕਿਸੇ ਨੂੰ ਵੀ ਨਹੀਂ। ਤੇ ਪਿੰਡ 'ਚ ਉਹ ਕਣਕ ਸਟਾਉਂਦੇ ਸੀ ਤੇ ਪਿੰਡ ਵਿੱਚ ਹੀ ਕਣਕ ਅਗਾਂਹ ਲਿਆ ਕੇ ਵੇਚਦੇ ਸੀ ਉਹ, ਤੇ ਪਿੰਡ ਵਾਲੇ ਨਗਦ ਪੈਸੇ ਦਿੰਦੇ ਸੀ।
ਕਿ ਪਿੰਡ ਦੇ ਲੋਕ ਲਾਲਚ 'ਚ ਆ ਗਏ ਸੀ? ਕਿਸ
ਹਾਂਜੀ, 1% ਦਾ ਕੰਮ ਹੀ ਦੇਵਾਂਗੇ ਅਸੀਂ।
ਅੱਛਾ, ਮਤਲਬ ਉਸ ਤਰ੍ਹਾਂ ਦੇ ਲਾਲਚ 'ਚ ਆ ਗਏ।
ਤੇ ਪੈਸੇ ਵੀ ਨਗਦ ਦੇ ਦਾਂਗੇ ਜ਼ਿਆਦਾਤਰ, ਵੀ ਅੱਜ ਸੱਟੀ ਕਣਕ ਤਾਂ ਸ਼ਾਮ ਤੱਕ ਨਗਦ ਦੇ ਦਾਂਗੇ।
ਪੈਸੇ ਵੀ ਨਹੀਂ ਦਿੱਤੇ ਤੇ ਹੁਣ ਕੀ ਡਿਮਾਂਡ ਹੈ ਤੁਹਾਡੀ?
ਹਾਂਜੀ, ਕਣਕ ਵੀ ਲੈ ਗਏ ਜੀ ਸਾਡੇ। ਇਹ ਜੀ ਸਾਨੂੰ ਇਨਸਾਫ ਦਵਾਇਆ ਜਾਵੇ, ਜੇ ਉਹਨਾਂ ਨੂੰ ਪਕੜਿਆ ਜਾਵੇ ਬੰਦਿਆਂ ਨੂੰ, ਸਾਨੂੰ ਪੈਸੇ ਦਵਾਏ ਜਾਣ ਜੀ।
ਠੀਕ।
ਅੱਜ ਮੈਨੂੰ ਇੱਕ ਦਰਖਾਸਤ ਜਿਹੜੇ ਪਿੰਡ ਕੇਰਾ ਖੇੜਾ ਦੇ ਨਿਵਾਸੀਆਂ ਵੱਲੋਂ ਜਿਹੜੀ ਐਸਐਚਓ ਸਾਹਿਬ ਵੱਲੋਂ ਮਾਰਕ ਹੋਈ ਹੈ। ਉਹ ਦਰਖਾਸਤ ਦੇ ਵਿੱਚ ਇਹਨਾਂ ਨੇ ਆਰੋਪ ਲਾਇਆ ਪਿੰਡ ਵਾਲਿਆਂ ਨੇ ਕਿ ਪਿੰਡ ਦੋ ਬੰਦੇ ਮਨਦੀਪ ਗਰਗ ਤੇ ਸਰਵਣ ਵਰਮਾ ਜਿਹੜੇ ਸਾਡੇ ਪਿੰਡ ਆਏ ਸੀ ਤੇ ਜਿਹੜਾ ਨੇ ਇੱਕ ਸ਼੍ਰੀ ਸ਼ਿਆਮ ਗੇਹੂੰ ਭੰਡਾਰ ਨਾਮ ਦੀ ਇੱਕ ਫਰਮ ਬਣਾਈ ਸੀ ਤੇ ਉਹ ਸਾਥੋਂ ਉਹਨਾਂ ਨੇ ਕਣਕ ਖਰੀਦ ਕੀਤੀ ਸੀਗੀ ਤੇ ਸਾਨੂੰ ਕਹਿੰਦੇ ਸੀ ਵੀ ਤੁਸੀਂ ਸਾਨੂੰ ਕਣਕ ਦਿਓ ਸਰਕਾਰੀ ਰੇਟ ਤੇ 2425 ਰੁਪਏ ਹਿਸਾਬ ਨਾਲ, ਅਸੀਂ ਤੁਹਾਨੂੰ ਕਣਕ ਜਿਹੜੀ ਲੈ ਕੇ ਤੇ ਅਗਲੇ ਦਿਨ ਤੁਹਾਡੇ ਖਾਤੇ 'ਚ ਪੇਮੈਂਟ ਪਾ ਦਾਂਗੇ। ਤੇ ਅਸੀਂ ਜਿਹੜਾ ਪਿੰਡ ਦੇ ਕਾਫੀ ਲੋਕਾਂ ਨੇ ਜਿਹੜੀ ਇਹਨਾਂ ਨੂੰ ਕਣਕ ਜਿਹੜੀ ਦਿੱਤੀ ਸੀ, ਪਰ ਉਹਨਾਂ ਨੇ ਪੈਸੇ ਨਹੀਂ ਉਹਨਾਂ ਦੇ ਪਾਏ ਅਕਾਊਂਟਾਂ 'ਚ ਅੱਜ ਤੱਕ। ਤੇ ਹੁਣ ਜਿਹੜਾ ਪਤਾ ਲੱਗਾ ਵੀ ਉਹ ਜਿਹੜੇ ਉੱਥੋਂ ਪਿੰਡ ਕੇਰਾ ਖੇੜਾ ਜਿਹੜੇ ਉਹਨਾਂ ਨੇ ਫਰਮ ਬਣਾਈ ਸੀ, ਉੱਥੋਂ ਉਹ ਜਿਹੜੇ ਆ ਫਰਾਰ ਹੋ ਗਏ ਆ।
ਕੀ ਕਾਰਵਾਈ ਕੀਤੀ ਜਾ ਰਹੀ ਹੈ ਨਾ?
ਦੇਖੋ ਜੀ, ਦਰਖਾਸਤ ਆਈ ਹੈ ਜੀ, ਡੂੰਘਾਈ ਨਾਲ ਜੀ ਪੜਤਾਲ ਕਰ ਰਹੇ ਹਾਂ, ਬੰਦਿਆਂ ਬਾਰੇ ਪਤਾ ਕਰ ਰਹੇ ਹਾਂ ਵੀ ਕੌਣ ਬੰਦੇ ਸੀ, ਕਿੱਥੋਂ ਦੇ ਰਹਿਣ ਵਾਲੇ ਸੀਗੇ ਜੀ, ਉਹ ਹਜੇ ਤਾਂ ਆਪਾਂ ਨੂੰ ਇਹਨਾਂ ਨੂੰ ਇੰਨਾ ਹੀ ਨਾਂ ਦਾ ਪਤਾ ਵੀ ਮਨਦੀਪ ਤੇ ਸਰਵਣ, ਕੀ ਉਹ ਅਸਲ ਨਾਂ ਉਹਨਾਂ ਦੇ ਅਸਲ ਇਹੀ ਨਾਂ ਸੀ, ਕਿਉਂਕਿ ਉਹਨਾਂ ਕੋਲੇ ਕੋਈ ਉਹਨਾਂ ਦੀ ਆਇਡੈਂਟੀ ਤਾਂ ਹੈ ਨਹੀਂ।
ਹੂੰ ਹੂੰ
ਉਹਨਾਂ ਬਾਰੇ ਪੜਤਾਲ ਕੀਤੀ ਜਾ ਰਹੀ ਹੈ ਵੀ ਇਹ ਅਸਲ ਬੰਦੇ ਕੌਣ ਸੀ ਤੇ ਜੋ ਪੜਤਾਲ ਦੌਰਾਨ ਜਿਸ ਤੱਥ ਹੋਣਗੇ, ਉਸ ਦੇ ਅਕੋਰਡਿੰਗ ਜਿਹੜੀ ਹੈ ਬਣਦੀ ਕਾਨੂੰਨੀ ਕਾਰਵਾਈ ਕੀਤੀ ਜਾਵੇਗੀ।
ਇਹ ਪਿੰਡ ਦੇ ਲੋਕਾਂ ਨੇ ਕਿੰਨੀ ਕੁ ਮਤਲਬ ਇਹ ਕਣਕ ਕਹੀ ਹੈ, ਕਿੰਨਾ ਕੁ ਨੁਕਸਾਨ ਕਹਿੰਦੇ ਆ?
ਪਿੰਡ ਕਾਫੀ ਲੋਕਾਂ ਨੇ ਕਣਕ ਦਿੱਤੀ। ਹੁਣ ਇਹਦਾ ਤਾਂ ਅੰਦਾਜ਼ਾ ਨਹੀਂ ਲਾਇਆ ਜਾ ਸਕਦਾ। ਹੁਣ ਜਿਵੇਂ ਜਿਵੇਂ ਸਾਡੇ ਕੋਲੇ ਜਿਹੜੇ ਜਿਹੜੇ ਬੰਦਿਆਂ ਦੀ ਸ਼ਿਕਾਇਤਾਂ ਆਉਣਗੀਆਂ ਜਾਂ ਸਟੇਟਮੈਂਟ ਜਿਹੜੇ ਹਿਸਾਬ ਨਾਲ ਰਿਕਾਰਡ ਕਰਾਉਣਗੇ ਜਾਂ ਪ੍ਰੂਫ ਦੇਣਗੇ ਵੀ ਕਿੰਨੀ ਕਣਕ ਵਿੱਚ, ਉਹਦੇ ਅਕੋਰਡਿੰਗ ਹੀ ਦੱਸਿਆ ਜਾ ਸਕਦਾ ਵੀ ਕਿੰਨਾ ਦੀ ਕਣਕ ਜਿਹੜੀ ਉਹਨਾਂ ਨੂੰ ਦਿੱਤੀ।
ਠੀਕ।